ਪਿਛਲੇ ਦਿਨੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਸਰਕਾਰੀ ਐਜੂਕੇਸ਼ਨ ਕਾਲਜ ਲੜਕੀਆਂ ਮਾਲੇਰਕੋਟਲਾ, ਸਰਕਾਰੀ ਐਜੂਕੇਸ਼ਨ ਬੀਐਡ ਕਾਲਜ ਮਲੇਰਕੋਟਲਾ, ਸਰਕਾਰੀ ਕਾਲਜ ਕਰਮਸਰ ਰਾੜਾ ਸਾਹਿਬ ਦੇ ਪ੍ਰਿੰਸੀਪਲ ਡਾਕਟਰ ਮੁਹੰਮਦ ਇਰਫਾਨ ਫਾਰੂਕੀ ਨੂੰ ਸੈਨੇਟ ਦਾ ਮੈਂਬਰ ਚੁਣਿਆ ਗਿਆ ਸੀ। ਉਸ ਤੋਂ ਇੱਕ ਦੋ ਦਿਨਾਂ ਬਾਅਦ ਹੀ ਉਹਨਾਂ ਨੂੰ ਪੰਜਾਬੀ ਯੂਨੀਵਰਸਿਟੀ ਵੱਲੋਂ ਸਿੰਡੀਕੇਟ ਮੈਂਬਰ ਵਜੋਂ ਨਿਯੁਕਤ ਕੀਤਾ ਗਿਆ। ਆਓ ਦਿਖਾਉਣਾ ਤੁਹਾਨੂੰ ਇਸ ਮੌਕੇ ਪ੍ਰਿੰਸੀਪਲ ਡਾਕਟਰ ਮੁਹੰਮਦ ਇਰਫਾਨ ਫਾਰੂਕੀ ਦੇ ਨਾਲ ਹੋਈ ਖਾਸ ਗੱਲਬਾਤ ਦੀਆਂ ਤਸਵੀਰਾਂ ਦੀ ਜ਼ੁਬਾਨੀ। ਮਾਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ ਦੀ ਰਿਪੋਰਟ। ਗੱਲ ਕਰਦੇ ਹਾਂ ਡਾਕਟਰ ਮੁਹੰਮਦ ਇਰਫਾਨ ਫਾਰੂਕੀ ਜੀ, ਜੋ ਕਿ ਲਗਾਤਾਰ ਪਿਛਲੇ ਤੀਹ ਸਾਲਾਂ ਤੋਂ ਸਿੱਖਿਆ ਦੇ ਖੇਤਰ ਵਿੱਚ ਬਹੁਤ ਹੀ ਵੱਡਮੁੱਲਾ ਯੋਗਦਾਨ ਪਾ ਰਹੇ ਹਨ। ਡਾਕਟਰ ਇਰਫਾਨ ਸਰਕਾਰੀ ਕਾਲਜ ਐਜੂਕੇਸ਼ਨ, ਯਾਨੀ ਕਿ ਬੀਐਡ ਕਾਲਜ ਮਲੇਰਕੋਟਲਾ ਦੇ ਪ੍ਰਿੰਸੀਪਲ ਹਨ। ਇਸ ਤੋਂ ਇਲਾਵਾ ਇਹ ਆਪਣੀਆਂ ਸੇਵਾਵਾਂ ਸਰਕਾਰੀ ਕਾਲਜ ਕਰਮਸਰ ਰਾੜਾ ਸਾਹਿਬ ਅਤੇ ਸਰਕਾਰੀ ਕਾਲਜ ਲੜਕੀਆਂ ਮਾਲੇਰਕੋਟਲਾ ਵਿਖੇ ਵੀ ਇਹ ਬਤੌਰ ਪ੍ਰਿੰਸੀਪਲ ਵਜੋਂ ਸੇਵਾਵਾਂ ਨਿਭਾ ਰਹੇ ਹਨ। ਤੇ ਅ, ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ, welcome. ਤੇ ਸਾਨੂੰ ਬਹੁਤ ਖੁਸ਼ੀ ਹੋਈ ਆ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਤੁਹਾਨੂੰ ਪਿਛਲੇ ਦਿਨੀਂ ਸੈਨੇਟ ਦਾ ਮੈਂਬਰ ਚੁਣਿਆ ਗਿਆ, ਤੇ ਕਿੰਨੀ ਕੁ ਖੁਸ਼ੀ ਹੋਈ ਤੁਹਾਨੂੰ ਸਰ?
ਅਹ ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਤੇ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਜੋ ਹੈ ਅਦਨਾ ਜਿਹੇ ਸ਼ਖਸ ਨੂੰ ਜੋ ਹੈ ਇੱਕ ਆਪਣੇ ਚੈਨਲ ਵਿੱਚ ਸਥਾਨ ਦਿੱਤਾ, ਔਰ ਦੂਸਰਾ ਸ਼ੁਕਰਗੁਜ਼ਾਰ ਹਾਂ ਮੈਂ ਖੁਦਾ ਦਾ ਕਿ ਜਿਹੜੇ ਇੱਜ਼ਤ ਦਿੰਦੇ ਨੇ ਇਨਸਾਨਾਂ ਨੂੰ। ਔਰ ਇਹ ਮੈਂ ਉੱਨੀ ਸੌ ਪਚਾਨਵੇਂ ਦੇ ਵਿੱਚ ਸਰਕਾਰੀ ਕਾਲਜ ਮਲੇਰਕੋਟਲੇ ਦੇ ਵਿੱਚ ਸਭ ਤੋਂ ਪਹਿਲਾਂ ਜੁਆਇਨ ਕੀਤਾ ਸੀ ਐਜ਼ ਏ ਸਾਈਕੋਲੋਜੀ ਲੈਕਚਰਰ, ਫਿਰ ਜਿਹੜਾ ਕਿ ਬਾਅਦ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ, ਐਸੋਸੀਏਟ ਪ੍ਰੋਫੈਸਰ ਦੇ ਤੌਰ ਤੇ ਤੇ ਪ੍ਰੋਫੈਸਰ ਦੇ ਤੌਰ ਤੇ ਜੋ ਹੈ ਅ, ਹੋਇਆ। ਤੇ ਦੋ ਹਜ਼ਾਰ ਤੇਈ ਦੇ ਵਿੱਚ ਸਭ ਤੋਂ ਪਹਿਲਾਂ ਮੇਰੀ ਅਪਾਇੰਟਮੈਂਟ ਐਜ਼ ਏ ਪ੍ਰਿੰਸੀਪਲ ਮੁਕਤਸਰ ਸਰਕਾਰੀ ਕਾਲਜ ਮੁਕਤਸਰ ਵੀ ਮੁਕਤਸਰ ਸਾਹਿਬ ਵਿਖੇ ਹੋਈ, ਔਰ ਉੱਥੋਂ ਜੋ ਹੈ ਨਾਲ ਹੀ ਮੈਨੂੰ ਜੋ ਹੈ ਸਰਕਾਰੀ ਕਾਲਜ ਆਫ ਐਜੂਕੇਸ਼ਨ ਮਲੇਰਕੋਟਲਾ ਤੇ ਸਰਕਾਰੀ ਕਾਲਜ ਰੋਸ਼ਨ ਵਾਲਾ ਜੋ ਹੈ ਦਿੱਤੇ ਗਏ ਤੇ ਉਸ ਤੋਂ ਬਾਅਦ ਮੇਰੀ ਨਾਲ ਹੀ ਬਾਅਦ ਦੇ ਵਿੱਚ ਸਰਕਾਰੀ ਕਾਲਜ ਕਰਮਸਰ ਰਾੜਾ ਸਾਹਿਬ ਵੀ ਦੇ ਦਿੱਤਾ ਗਿਆ। ਔਰ ਅੱਜ ਜੋ ਹੈ ਇਹ ਬੀਐਡ ਕਾਲਜ, ਜਿਹੜਾ ਕਿ ਸਰਕਾਰੀ ਕਾਲਜ ਆਫ ਐਜੂਕੇਸ਼ਨ ਹੈ, ਇੱਥੇ ਦੋ ਸਾਲ ਤੋਂ ਮੈਂ ਇਸ ਸੰਸਥਾ ਦੀ ਸੇਵਾ ਕਰ ਰਿਹਾ ਹਾਂ।
ਸਰ, ਸੈਨੇਟ ਮੈਂਬਰ ਤੋਂ ਇੱਕਦਮ ਇੱਕ ਦੋ ਦਿਨਾਂ ਬਾਅਦ ਤੁਹਾਨੂੰ ਖੁਸ਼ਖਬਰੀ ਮਿਲਦੀ ਆ ਕਿ ਤੁਹਾਨੂੰ ਸਿੰਡੀਕੇਟ ਦਾ ਜੋ ਮੈਂਬਰ ਆ, ਉਹ ਵੀ ਨਾਮਜ਼ਦ ਕੀਤਾ ਗਿਆ, ਤੇ ਅਸੀਂ ਵੱਖ-ਵੱਖ ਅਖਬਾਰਾਂ ਦੇ ਵਿੱਚ ਜੋ ਸੁਰਖੀਆਂ ਬਟੋਰੀਆਂ ਤੁਸੀਂ, ਉਹ ਵੀ ਬਹੁਤ ਵਧੀਆ ਲੱਗਿਆ। ਤੇ ਉਹ ਕਿੰਨੀ ਕੁ ਖੁਸ਼ੀ ਹੋਈ ਤੁਹਾਨੂੰ, ਕਿੰਨਾ ਕੁ ਮਾਣ ਮਹਿਸੂਸ?
ਸਰ, ਖੁਸ਼ੀ ਤਾਂ ਦੇਖੋ ਇਹ ਜ਼ਿੰਮੇਵਾਰੀ ਵਾਲੀ ਗੱਲ ਹੁੰਦੀ ਹੈ ਕਿ ਜਿੰਨੇ ਵੀ ਸਾਰੇ ਬਿਲਸ ਹੁੰਦੇ ਹਨ, ਕੇਸ ਹੁੰਦੇ ਹਨ, ਮੁੱਦੇ ਹੁੰਦੇ ਹਨ, ਉਹਨਾਂ ਦੇ ਉੱਤੇ ਵਿਚਾਰ ਕੀਤਾ ਜਾਂਦਾ ਹੈ, ਉਹਨਾਂ ਦੇ ਬਾਰੇ ਗੱਲਬਾਤ ਕੀਤੀ ਜਾਂਦੀ ਹੈ। ਔਰ ਸੈਨੇਟ ਦੇ ਵਿੱਚ ਪਹਿਲਾਂ ਮੈਨੂੰ ਜੋ ਹੈ ਸਰਕਾਰੀ ਕਾਲਜਾਂ ਦੇ ਪ੍ਰਿੰਸੀਪਲਾਂ ਵਿੱਚੋਂ ਚੁਣਿਆ ਗਿਆ ਤੇ ਉਸ ਤੋਂ ਬਾਅਦ ਸੈਨੇਟ ਦੇ ਨਾਲ ਨਾਲ ਬਾਅਦ ਦੇ ਵਿੱਚ ਉਹਨਾਂ ਨੇ ਉਹ ਸੈਨੇਟ ਦੇ ਵਿੱਚੋਂ ਕੁਝ ਮੁਖਤਸਰ, ਬੜੇ ਬਰੀਫ, ਬੜੇ ਘੱਟ ਬੰਦੇ ਜੋ ਹੈ ਸਿੰਡੀਕੇਟ ਵਾਸਤੇ ਚੁਣਦੇ ਹਨ। ਇਹ ਮੈਂ ਸ਼ੁਕਰਗੁਜ਼ਾਰ ਹਾਂ ਕਿ ਵਾਈਸ ਚਾਂਸਲਰ ਸਾਹਿਬ ਦਾ ਤੇ ਰਜਿਸਟਰਾਰ ਸਾਹਿਬ ਦਾ ਕਿ ਉਹਨਾਂ ਨੇ ਮੈਨੂੰ ਸਿੰਡੀਕੇਟ ਲਈ ਉਹ ਸੈਨੇਟ ਤੋਂ ਬਾਅਦ ਜੋ ਹੈ ਮੁੰਤਖਬ ਕੀਤਾ ਹੈ। ਤੇ ਜਦੋਂ ਕਿ ਇੱਕ ਮੀਟਿੰਗ ਵੀ ਸਿੰਡੀਕੇਟ ਦੀ ਹੋ ਚੁੱਕੀ ਹੈ, ਸੈਨੇਟ ਦੀ ਇੱਕ ਮੀਟਿੰਗ ਹੋ ਚੁੱਕੀ ਹੈ ਔਰ ਉਸ ਦੇ ਵਿੱਚ ਸਾਢੇ ਚਾਰ ਸੌਵੀਂ ਸਿੰਡੀਕੇਟ ਦੀ ਮੀਟਿੰਗ ਹੋਈ। ਕਾਫੀ ਮੁੱਦੇ ਉਸ ਦੇ ਵਿੱਚ ਕਾਫੀ ਡਿਸਕਸ਼ਨ ਤੋਂ ਬਾਅਦ ਜੋ ਹੈ ਕਲੀਅਰ ਹੋਏ ਔਰ ਜਿਸ ਤੇ ਵਾਈਸ ਚਾਂਸਲਰ ਸਾਹਿਬ ਵੀ ਦੀ ਪਹਿਲੀ ਨਵੀਂ ਨਿਯੁਕਤੀ ਹੈ ਤੇ ਉਹਨਾਂ ਦੀ ਵੀ ਪਹਿਲੀ ਹੀ ਸਿੰਡੀਕੇਟ ਦੀ ਮੀਟਿੰਗ ਸੀ।
ਅੱਛਾ ਸਰ, ਇੱਕ ਤੁਹਾਨੂੰ ਪ੍ਰੋਫੈਸਰ ਹੋਣ ਦੇ ਨਾਤੇ ਇੱਕ ਕੁਐਸਚਨ ਕਰ ਰਿਹਾ ਕਿ ਆ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਵਿਦੇਸ਼ਾਂ ਵੱਲ ਨੂੰ ਰੁਖ ਕਰ ਰਹੀ ਆ, ਹਾਲਾਂਕਿ ਆਪਣੇ ਦੇਸ਼ ਦੇ ਵਿੱਚ ਹੀ ਇਨਸਾਨ, ਤੁਸੀਂ ਪੜ੍ਹੇ ਹੋ ਇੱਥੇ ਕਾਲਜ ਦੇ ਵਿੱਚ ਪੜ੍ਹੇ ਹੋ, ਸਰਕਾਰੀ 'ਚ, ਇੱਥੇ ਹੀ ਪੜ੍ਹੇ, ਇੱਥੇ ਹੀ ਨੌਕਰੀ ਕਰ ਰਹੇ ਹੋ, ਤੇ ਲੋਕ ਬਾਹਰ ਜਾ ਰਹੇ ਨੇ। ਕੀ ਰੁਝਾਨ ਆ, ਕਿਉਂ ਖਤਮ ਨਹੀਂ ਹੋ ਰਿਹਾ?
ਐਕਚੁਅਲੀ ਸਿਰਫ ਕਰੰਸੀ ਦਾ ਚੱਕਰ ਹੈ ਔਰ ਮੇਰੇ ਖਿਆਲ ਦੇ ਵਿੱਚ ਕਿਉਂਕਿ ਜਿਵੇਂ ਯੂਰਪੀਅਨ ਯੂਨੀਅਨ ਦੀ ਕਰੰਸੀ ਉੱਤੇ ਯੂਰੋ ਚੱਲਦਾ ਹੈ ਔਰ ਯੂ ਐਸ ਏ ਦੇ ਵਿੱਚ ਯੂ ਐਸ ਡਾਲਰ ਚੱਲਦਾ ਹੈ, ਕੈਨੇਡਾ ਦੇ ਵਿੱਚ ਕੈਨੇਡੀਅਨ ਡਾਲਰ, ਜਿਨ੍ਹਾਂ ਦੀ ਕਰੰਸੀ ਜ਼ਿਆਦਾ ਹੈ। ਔਰ ਜਿਹੜੇ ਲੋਕ ਆਪਣੇ ਲੋਅਰ ਸਮਝ ਲਓ ਕਿ ਜਿਵੇਂ ਲੇਬਰ ਦਾ ਹੈ ਜਾਂ ਦੂਸਰੇ ਕੰਮ ਹਨ, ਔਰ ਉਹ ਕੰਮਾਂ ਦੇ ਵਿੱਚ ਜਿਹੜੀ ਜੇ ਉਰੇ ਆਮਦਨ ਹੈ ਉਹ ਘੱਟ ਬਣਦੀ ਹੈ ਤੇ ਉੱਥੇ ਜ਼ਿਆਦਾ ਬਣਦੀ ਹੈ, ਲੇਕਿਨ ਅਗਰ ਅਕੈਡਮਿਕ ਤੌਰ ਤੇ ਜਾਂ ਕੋਈ ਅੱਛੀ ਪੋਸਟਾਂ ਤੇ ਜੋ ਹੈ ਉਹ ਇੰਡੀਆ ਦੇ ਵਿੱਚ ਹੀ ਇਨਸਾਨ ਵਧੀਆ ਤਰੀਕੇ ਨਾਲ ਕਰ ਸਕਦਾ ਹੈ। ਬਾਹਰ ਜੋ ਹੈ ਇੰਡੀਆ ਦੀ ਤਰ੍ਹਾਂ ਜੋ ਹੈ ਇਨਸਾਨ ਨਾ ਅੱਛੀ ਤਰੀਕੇ ਨਾਲ ਕੰਮ ਕਰ ਸਕੇ ਔਰ ਨਾ ਹੀ ਉਹਦੀ ਕੋਈ ਸਟੇਬਿਲਿਟੀ ਹੈ, ਉਸਦੀ ਸਿਕਿਉਰਿਟੀ ਹੈ।
ਤੇ ਕੀ ਅਪੀਲ ਆ ਤੁਹਾਨੂੰ ਅਜਿਹੇ ਨੌਜਵਾਨਾਂ ਨੂੰ, ਅਜਿਹੇ ਲੜਕੀਆਂ ਨੂੰ ਜੋ ਵਿਦੇਸ਼ਾਂ ਵੱਲ ਰੁਖ ਕਰਦੇ ਨੇ, ਔਰ ਕੀ ਉਹਨੂੰ ਸਿੱਖਿਆ ਨੂੰ ਲੈ ਕੇ ਉਹ ਇੱਥੇ ਹੀ ਆਪਣੀ ਸਿੱਖਿਆ ਪ੍ਰਾਪਤ ਕਰਨ ਔਰ ਹਿੰਦੁਸਤਾਨ ਦੇ ਵਿੱਚ ਰਹਿ ਕੇ ਉਹ ਆਪਣੀ ਜੋ ਹੈ ਖਾਹਿਸ਼ ਹੈ?
ਦੇਖੋ, ਜਿਵੇਂ ਪਹਿਲਾਂ ਸਾਡੀ ਜੋ ਹਾਇਰ ਐਜੂਕੇਸ਼ਨ ਸੀ ਉਹ ਪੁਰਾਣੇ ਅੰਗਰੇਜ਼ਾਂ ਦੇ ਜ਼ਮਾਨੇ ਦੀ ਚੱਲ ਰਹੀ ਸੀ, ਲੇਕਿਨ ਸੈਂਟਰ ਗਵਰਨਮੈਂਟ ਨੇ ਇੱਕ ਬੜਾ ਅੱਛਾ ਸਟੈਪ ਉਠਾਇਆ, ਜਿਹੜੀ ਕਿ ਨਿਊ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਦੇ ਵਿੱਚ ਇਹਨਾਂ ਨੇ ਲਾਗੂ ਕੀਤੀ। ਉਸ ਉਹ ਟੋਟਲੀ ਉਹਨਾਂ ਨੇ ਯੂਕੇ, ਯੂ ਐਸ ਏ ਤੇ ਯੂਰਪ ਦੇ ਐਜੂਕੇਸ਼ਨ ਪਾਲਿਸੀ ਨੂੰ ਮੁੱਖ ਰੱਖ ਕੇ ਜੋ ਹੈ ਉਹ ਲਾਗੂ ਕੀਤੀ ਹੈ ਔਰ ਇਸ ਨਾਲ ਫਰਦਰ ਜੋ ਹੈ ਸਾਡੇ ਜੋ ਹੈ ਨਾ ਐਜੂਕੇਸ਼ਨ ਦਾ ਸਿਸਟਮ ਬਹੁਤ ਬਿਹਤਰ ਹੋਏਗਾ। ਔਰ ਮੈਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਹੁਣ ਲੋਕ ਅ, ਨਹੀਂ ਬਾਹਰ ਜਾਣਗੇ, ਬਲਕਿ ਉੱਥੇ ਦੀ ਯੂਨੀਵਰਸਿਟੀਆਂ ਸਾਡੇ ਇੰਡੀਆ ਦੇ ਵਿੱਚ ਆ ਕੇ ਜੋ ਹੈ ਇੰਡੀਆ ਦੀ ਕਾਲਜਿਸ ਤੇ ਯੂਨੀਵਰਸਿਟੀਜ਼ ਦੇ ਨਾਲ ਐਮਓਯੂ ਕਰਕੇ ਜੋ ਹੈ ਇੱਥੇ ਆਪਣੀ ਐਜੂਕੇਸ਼ਨ ਸਿਸਟਮ ਨੂੰ ਜੋ ਹੈ ਨਾ ਅ, ਵਧਾ ਲਗਾਉਣਗੇ, ਜਿਸ ਨਾਲ ਉਹਨਾਂ ਨੂੰ ਵੀ ਜੋ ਇਕਨੋਮਿਕਲੀ ਫਾਇਦਾ ਹੋਏਗਾ ਤੇ ਇੰਡੀਆ ਦੇ ਵਿੱਚ ਵੀ ਇੰਸਟੀਟਿਊਸ਼ਨਸ ਦੇ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਦੇ ਨਾਲ ਸਟਾਫ ਨੂੰ ਤੇ ਸਟੂਡੈਂਟਸ ਨੂੰ ਇੰਟਰੈਕਟ ਹੋਣ ਦਾ ਮੌਕਾ ਮਿਲੇਗਾ।
ਆ ਫਰੂਕੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਤੇ ਇਹ ਹਨ ਪ੍ਰਿੰਸੀਪਲ, ਜਿਨ੍ਹਾਂ ਨੇ ਦੱਸਿਆ ਕਿ ਹਿੰਦੁਸਤਾਨ ਇੱਕ ਐਸਾ ਦੇਸ਼ ਹੈ ਜਿੱਥੇ ਅਸੀਂ ਵੱਡੀ ਉੱਚੇ ਲੈਵਲ ਤੇ ਹਾਇਰ ਐਜੂਕੇਸ਼ਨ ਲੈ ਕੇ ਆਈਪੀਐਸ, ਆਈਏਐਸ ਔਰ ਕਿਸੇ ਵੀ ਰੈਂਕ ਤੇ ਜਾ ਸਕਦੇ ਹਾਂ, ਲੇਕਿਨ ਤੁਹਾਡੇ ਅੰਦਰ ਕੌਨਫੀਡੈਂਸ, ਵਿਸ਼ਵਾਸ ਹੋਣਾ ਚਾਹੀਦਾ ਸਟੱਡੀ ਦਾ। ਔਰ ਅੱਜ ਕੱਲ੍ਹ ਜੋ ਕੰਪੀਟੀਸ਼ਨ ਦਾ ਜ਼ਮਾਨਾ ਹੈ, ਦੌਰ ਹੈ, ਇਸ ਕਰਕੇ ਪੜ੍ਹਾਈ ਦੇ ਖੇਤਰ ਵਿੱਚ ਅਗਰ ਤੁਸੀਂ ਮੱਲਾਂ ਮਾਰਦੇ ਹੋ ਤਾਂ ਤੁਹਾਨੂੰ ਕੋਈ ਵੀ ਇਨਸਾਨ ਜਾਂ ਵਿਅਕਤੀ ਉਪਲਬਧੀ ਤੋਂ ਜਾਂ ਬੁਲੰਦੀ ਤੇ ਟੀਸੀ ਤੇ ਜਾਣ ਲਈ ਨਹੀਂ ਰੋਕ ਸਕਦਾ। ਮਾਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ ਦੀ ਰਿਪੋਰਟ।